ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਹਦਾਇਤਾਂ ਅਨੁਸਾਰ Sub division north PS Ranjit Avenue ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ। FIR number 195 15/12/2024, 304(2), 308(4) ਤੇ 25 BNS act ਦੇ ਤਹਿਤ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ, ਉਹਨਾਂ ਦਾ ਨਾਮ ਹੈ ਲਵਪ੍ਰੀਤ ਸਿੰਘ ਅਲਾਇਸ ਲਵ, ਰੋਹਿਤ ਅਲਾਇਸ ਚੂਹੀ ਤੇ ਪਰਮਪ੍ਰੀਤ ਸਿੰਘ ਅਲਾਇਸ ਟੇਕੇ। ਤੇ ਇਹਨਾਂ ਦੀ ਉਮਰ ਕਰੀਬ 20-22 ਸਾਲ ਹੈਗੀ ਹੈ ਜੀ। ਤੇ ਇਹਨਾਂ ਤੋਂ ਇਹਨਾਂ ਨੇ ਜਿਹੜੀ ਇੱਕ ਐਕਟਿਵਾ ਸਕੂਟੀ ਸਨੈਚ ਕੀਤੀ ਸੀ, ਉਹ ਅਸੀਂ ਅਰੈਸਟ ਕਰ ਲਈ ਹੈ 15/12/2024 ਨੂੰ ਕੀਤੇ ਰਣਜੀਤ ਐਵਨਿਊ ਡੀ ਬਲਾਕ ਲਾਗੇ। ਤੇ ਜਿਹੜਾ ਇਹ ਵਕੂਆ ਹੋਇਆ ਸੀ, ਇਹ HK hotel Ranjit avenue ਦੇ ਲਾਗੇ ਵਕੂਆ ਹੋਇਆ ਸੀਗਾ ਜੀ। ਇਹ ਹੈਗਾ ਕਿ ਇਹ ਦੋ ਮੁੰਡੇ ਜਿਹੜੇ ਮਾਈਨਰ ਏਜ ਦੇ ਆਪਣੀ ਐਕਟਿਵਾ ਸਕੂਟੀ ਤੇ ਜਾ ਰਹੇ ਸੀਗੇ ਤੇ ਤਿੰਨ ਮੁੰਡੇ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਸਕੂਟੀ ਨੂੰ ਘੇਰਿਆ ਤੇ ਉਹਨਾਂ ਨਾਲ ਬਹਿਸਬਾਜ਼ੀ ਕੀਤੀ। ਤੇ ਉਸ ਤੋਂ ਬਾਅਦ ਬਹਿਸਬਾਜ਼ੀ ਕਰਕੇ ਤੇ ਉਹ ਇੱਕ ਇਹਨਾਂ ਨੂੰ ਆਪਣੇ ਪਾਨ ਦੀ ਦੁਕਾਨ ਤੇ ਲੈ ਗਏ, ਜਿੱਥੋਂ ਉਹਨਾਂ ਨੇ ਕੁਝ ਪੈਸੇ ਜੀਪੇ ਵੀ ਕਰਾਏ ਆਪਣੇ ਅਕਾਊਂਟ ਦੇ ਵਿੱਚ। ਤੇ ਉਸ ਤੋਂ ਬਾਅਦ ਇਹਨਾਂ ਨੂੰ ਅੱਗੇ